ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਬਾਈ ਸ਼ਿੰਗਾਰੇ ਕੋਲੇ ਆਏ ਆ। ਪੰਜ ਆਪਾਂ ਤੁਹਾਡੇ ਵਾਸਤੇ HF ਨਸਲ, ਚਾਰ HF ਨਸਲ ਦੇ ਬੱਚੇ ਲੈ ਕੇ ਆਏ ਆ ਤੇ ਇੱਕ ਆਪਾਂ ਲੈ ਕੇ ਆਏ ਆ ਜਰਸੀ। ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਵੀਰੇ ਸ਼ਿੰਗਾਰੇ?
ਹਾਂ, ਬਹੁਤ ਵਧੀਆ ਬਈ। ਹੋਰ ਸੈੱਟ ਆ ਕੰਮ?
ਹਾਂ ਪੂਰੇ। ਕੰਮ ਕਾਰ ਕਿਵੇਂ ਆ?
ਹਾਂ, ਕੰਮ ਕਾਰ ਬਹੁਤ ਵਧੀਆ ਚੱਲਦਾ ਬੂਟੇ। ਜਦੋਂ ਹੁਣ ਤੈਨੂੰ ਅੱਗੇ ਵੀ ਤੈਨੂੰ ਫੋਨ ਲਾਇਆ ਸੀ ਪਹਿਲਾਂ, ਆਪਣੇ ਕੋਲ ਦੀ ਵਿਕ
ਵਿਕ ਜਾਂਦਾ, ਕਿਉਂਕਿ ਗਾਹਕ ਆਪਣੇ ਕੋਲ ਹੈਗਾ ਪੁਰਾਣਾ ਹਨਾ।
ਆਪਣੇ ਕੋਲ ਪਹਿਲਾਂ ਤੋਂ ਵਧੀਆ ਜੁੜਿਆ ਹੋਇਆ।
ਬਾਕੀ ਦਾ ਪਸ਼ੂ ਸਾਫ ਸੁਥਰਾ।
ਬਾਕੀ ਇੱਕ ਆਪਣੇ ਕੋਲ ਪਸ਼ੂ ਸਾਫ ਹੁੰਦੇ ਆ, ਇੱਕ ਭਾਅ ਬਹੁਤ ਜਾਇਜ਼ ਹੁੰਦੇ ਆ।
ਜਾਇਜ਼ ਭਾਅ ਤੇ, ਕਿਉਂਕਿ ਅੱਜ ਕੱਲ ਮਾਰਕੀਟ ਹਰੇਕ ਬੰਦੇ ਨੂੰ ਪਤਾ।
ਹਾਂ, ਭਾਅ ਜਾਇਜ਼ ਨਹੀਂ ਵਿਕਣਾ ਹੁੰਦਾ ਮਾਲ, ਸਾਫ ਸੁਥਰਾ ਮਾਲ ਹੋਵੇ, ਭਾਅ ਜਾਇਜ਼ ਹੋਣ, ਗਾਹ ਨੂੰ ਬੰਦਾ ਫੇਰ ਆਉਂਦਾ।
ਤੇ ਸ਼ਿੰਗਾਰੇ ਅੱਜ ਆਪਾਂ ਪੰਜ ਨਗ ਦਿਖਾ ਰਹੇ ਆ।
ਆਪਣੇ ਕੋਲ ਪੰਜ ਵੱਛੀਆਂ ਜੀ ਅੱਜ।
ਤੇ ਖੀਰੇ ਬੱਚੇ?
ਆਪਣੇ ਕੋਲ ਮੰਨ ਕੇ ਚੱਲੋ ਇੱਕ ਵੱਛੀ ਦੋ ਦੰਦ ਹੈ, ਦੂਜੇ ਮੰਨ ਬੱਚੇ ਦੋ ਤਿੰਨ ਛੋਟੇ ਬੱਚੇ ਆ, ਦੋ ਵੱਛੀਆਂ ਵੱਡੀਆਂ ਆ, ਉਹਨਾਂ ਦੇ ਟੀਕਾ ਲੱਗੇ ਨੂੰ 25 25 26 26 ਦਿਨ ਹੋ ਗਏ।
ਓਕੇ ਜੀ।
ਆਪਾਂ ਮੰਨ ਖਾਲੀ ਮੰਨ ਕੇ ਲਈਆਂ ਦੇਣੀਆਂ, ਖਾਲੀ ਮੰਨ ਕੇ ਅਗਲੀ ਕਿਸਮਤ ਹੈ।
ਓਕੇ ਜੀ।
ਹਾਂ।
ਤੇ ਸ਼ਿੰਗਾਰੇ ਅੱਜ ਹੈ ਸਾਰੀਆਂ ਬਰੀਡ ਵਾਲੀਆਂ ਹਨਾ?
ਹਾਂ, ਪੂਰੇ ਚੰਗੇ ਬੱਚੇ ਆ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਜਰਸੀ ਨਸਲ ਦੇ ਬੱਚੇ ਦੀ ਗੱਲ ਕਰ ਲਈਏ ਹਨਾ, ਕੀ ਡਿਟੇਲ ਆ ਬਾਈ ਇਹਦੀ? ਅੱਛਾ ਬਾਈ, ਤੇ ਵੀਰੇ ਨਾਮ ਐਡਰੈਸ ਬੋਲੀ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸਿੰਗਾਰਾ ਨਾਂ ਹੈ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ। ਹਾਂ, ਨੇੜੇ ਆਪਾਂ ਨੂੰ ਭਦੌੜ ਰਹਿ ਗਿਆ।
ਓਕੇ ਜੀ।
ਹਾਂ।
ਤੇ ਅੱਜ ਆਪਾਂ ਫਿਰ ਪੰਜ ਦਿਖਾਉਣੀਆਂ ਹਨਾ?
ਆਪਣੇ ਕੋਲ ਪੰਜ ਬੱਚੇ ਆ, ਪੰਜੇ ਬਹੁਤ ਜ਼ਿਆਦਾ ਚੰਗੇ ਬੱਚੇ।
ਤੇ ਇੱਕ ਗੱਲ ਵੀਰੇ ਮੈਂ ਹੋਰ ਤੈਨੂੰ ਪੁੱਛਦਾ, ਥਣ ਸਾਰੀਆਂ ਦੇ ਚਾਰ ਚਾਰ?
ਇੱਕ ਦੇ ਮਾੜੀ ਜੀ ਹੈਗੀ ਦੂਜੇ ਨੰਬਰ ਆਈ ਤੇ 4G ਬੇਵਲੂਮੀ ਜੀ।
ਓਕੇ ਜੀ।
ਉਹ ਆਪਾਂ ਦੱਸ ਕੇ ਨੇ ਹੈ ਜਮਾ ਮਾੜੀ ਜੀ ਨਾ ਮਾਤਰੀ ਹੈ।
ਤੇ ਚਲੋ ਆਪਾਂ ਪਹਿਲੇ ਨੰਬਰ ਤੋਂ ਕਰ ਲਈਏ ਸਟਾਰਟ।
ਹਾਂ।
ਕੀ ਡਿਟੇਲ ਆ ਬਾਈ ਇਹਦੀ?
ਇਹਦਾ ਆਪਾਂ ਬੱਚਾ ਲਿਆ ਮਨ ਜਰਸੀ ਦਾ, ਜੇ ਮੰਨ ਕੇ ਚਲੋ 7 ਮਹੀਨੇ ਦਾ ਬੱਚਾ ਹੈ।
ਓਕੇ ਜੀ। ਆ ਦੇਖੋ,
ਤੇ ਬਾਕੀ ਤੂੰ ਕੁਆਲਿਟੀ ਦੇਖ ਲੈ, ਆਪਾਂ ਕਹਿਣਾ ਨਹੀਂ, ਬੱਚਾ ਆਪੇ ਦੱਸੂ ਵਾਕਈ ਚੰਗਾ ਹੈ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਨਿੱਕਾ ਕੰਨ।
ਬਹੁਤ ਜ਼ਿਆਦਾ ਚੰਗੀ ਦਾ ਬੱਚਾ ਹੈ।
ਖੋਲੋ ਜੀ।
ਹਾਂ, ਬਾਕੀ ਆ ਵੱਡੀ ਗੱਲ ਕਿ ਆਪਾਂ ਕਹਿਣ ਦੀਆਂ ਗੱਲਾਂ ਨਹੀਂ, ਤੈਨੂੰ ਬੱਚੇ ਆਪੇ ਦੱਸਣਗੇ।
ਖੋਲੋ ਜੀ। ਤੇ ਝੋਲੀ ਝਾਲੀ ਦੇਖੋ ਨਾ ਥਣ।
ਬੱਚੇ ਦੱਸਣਗੇ ਵੀ ਝੋਲੀ ਦਿਖਾ ਦੇ, ਬਾਕੀ ਬਣਤਰ ਬੁੰਤਰ ਦਿਖਾ ਦੇ ਪੂਰੀ।
ਓਕੇ ਜੀ।
ਬੱਚੇ ਬਹੁਤ ਹੀ ਆਏ ਚੰਗੇ ਆ।
ਆ ਦੇਖੋ ਜੀ।
ਹਾਂ।
ਤੇ ਜੇ ਆਪਾਂ ਗੱਲ ਕਰ ਲਈਏ, ਇਹੋ ਜਿਹਾ ਬੱਚਾ ਪਾਲਣ ਨੂੰ ਦੁੱਧ ਹੀ ਬਹੁਤ ਪੀ ਜਾਂਦਾ ਹਨਾ?
ਮੰਨ ਕੇ ਚੱਲੋ ਜਿੰਨੀ ਕੁ ਆਪਾਂ ਬੱਚੀ ਵੇਚਣ ਨੂੰ ਵੇਚਦੇ ਆ, ਉਸ ਤੋਂ ਦੁੱਗਣਾ ਕੇ ਖਰਚਾ ਬੱਚੀ ਦੁੱਧ ਤੇ ਹੋ ਜਾਂਦਾ।
ਦੁੱਧ ਪੀ ਗਈ। ਹੋ ਜਾਂਦਾ ਬਾਈ, ਹੋ ਜਾਂਦਾ।
ਲੋਕ ਨਾ ਹੁਣ ਕੋਈ ਕੰਮ ਕਿਵੇਂ ਆ, ਕੋਈ ਕਿਸੇ ਵਾਸਤੇ ਵੇਚਣੀ ਪੈਂਦੀ ਆ, ਲੋੜ ਮਜਬੂਰੀਆਂ ਬਣ ਜਾਂਦੀਆਂ ਬੰਦੇ ਨੂੰ। ਨਹੀਂ, ਇਹੋ ਜਿਹਾ ਬੱਚਾ ਤਾਂ ਵੇਚਦੇ ਹੀ ਨਹੀਂ ਹਰੇਕ ਬੰਦਾ।
ਵਾਕਈ ਉਹ ਕਿਸੇ ਦਾ ਕੰਮ ਕਿਵੇਂ ਹੁੰਦਾ। ਤੇ ਵੀਰੇ
ਬਾਕੀ ਉਹ ਦੇਖਣਾ ਪੈਂਦਾ, ਤੂੰ ਬਾਕੀ ਬੱਚੇ ਦੀ ਕੁਆਲਿਟੀ ਦੇਖ, ਤੇ ਮੂੰਹ ਮੱਥਾ ਦੇ ਬੱਚੇ ਦਾ।
ਤੇ ਕੈ ਮਹੀਨਿਆਂ ਦੀ ਆ ਗਈ ਸੀਗਾ?
ਇਹ ਮੰਨ ਕੇ ਚੱਲੋ 7 ਮਹੀਨਿਆਂ ਦਾ ਬੱਚਾ ਹੈ।
7 ਮਹੀਨਿਆਂ ਦਾ।
ਹਾਂ, ਚਾਰ ਹੀ ਥਣ ਹੈ। ਤੇ ਬਾਕੀ ਤੂੰ ਝੋਲੀ ਦਿਖਾ ਦੇ ਹੋਣੀ ਇਹਦੀ ਦੇਖ।
ਦਿਖਾਤੀ ਵੀਰੇ ਝੋਲੀ ਤਾਂ ਮੈਂ।
ਝੋਲੀ ਦਿਖਾ ਦੇ ਬੱਚੇ
ਆਹ ਦੇਖੋ ਜੀ। ਤੇ ਪਿੱਛੇ ਬੈਕ ਹਟਮਾ ਹਵਾਨਾ ਕੱਢੂਗੀ ਹਨਾ।
ਹਾਂ, ਬਾਕੀ ਆ ਬੱਚਾ ਹਾਈ ਬਹੁਤ ਜ਼ਿਆਦਾ ਚੰਗਾ ਦੇ।
ਤੇ ਸ਼ਿਕਾਰੇ ਫਿਰ ਕੀ ਡਿਟੇਲ ਆ, ਕਿੰਨੇ ਪੈਸੇ ਆ ਇਹਦੇ?
ਇਹਦਾ ਆਪਾਂ ਮੁੱਲ ਨਹੀਂ ਬਾਹਲਾ ਕਰਦੇ, ਆਪਾਂ 27,000 ਚੋਂ ਮਾਣ ਤਾਨ ਕਰ ਦਿਆਂਗੇ ਥੋੜਾ ਬਹੁਤਾ।
ਤੇ ਬਾਕੀ ਤਾਂ ਆਮ ਜੀ ਮੰਨ ਕੇ ਨਾ ਬੰਦਾ ਲਾਵੇ ਹਨਾ ਫੋਨ।
ਆਮ ਨਾ ਮੰਨੇ, ਬੱਚਾ ਦੇਖੇ ਵੀ ਬੱਚਾ ਕੁਆਲਿਟੀ ਵਾਲਾ ਦੇਖੇ।
ਆਹ ਦੇਖੋ ਜੀ।
ਐ ਨਾ ਮੰਨੇ ਵੀ ਉਹੀ ਹਰੇਕ ਬੰਦਾ ਕਹਿੰਦਾ ਜਰਸੀ ਕੋਈ ਕਾਫੀ ਵਾਲੇ ਕਿਵੇਂ ਆ, ਤੂੰ ਬੱਚੇ ਨੇ ਦੱਸਣਾ ਮੂੰਹੋਂ।
27,000 ਚ ਮਾਣ ਤਾਨ ਹੋ ਜੂ?
ਹੋ ਜੂ ਥੋੜਾ ਬਹੁਤਾ ਆਪਾਂ ਲਾਜ਼ਮੀ।
ਤੇ ਹੁਣ ਆਪਾਂ 2 ਨੰਬਰ ਕਰ ਲਈਏ ਗੱਲ HF ਦੀ।
ਇਹ ਵੀ ਦੇਖ ਲਓ ਬੱਚਾ, ਆਪਾਂ ਮੰਨ ਕਹਿੰਦੇ ਆ ਗੱਲਾਂ ਨਹੀਂ, ਬੱਚਾ ਨੂੰ ਮੂੰਹੋਂ ਦੱਸੂ, ਬੱਚਾ ਵਾਕਈ ਕਮਾਲ ਦਾ। ਬਾਕੀ ਸੰਭੀ ਪਲੀ ਆ, ਜਾਨ ਜਿੰਦ ਬਥੇਰੀ ਹੈ, ਜਿੰਨੀ ਕਹਿੰਦੇ ਉਨੀ ਹੈ।
ਰੰਗ ਪ੍ਰਿੰਟ ਫੁੱਲ ਹਨਾ।
ਰੰਗ ਪ੍ਰਿੰਟ ਬਹੁਤ ਜ਼ਿਆਦਾ ਚੰਗਾ ਹੈ।
ਚਾਰ ਹੀ ਥਣ ਇਹਦੇ?
ਇਹਦੇ ਮਾੜੀ ਜਿਹੀ ਹੈਗੀ ਮਰੀ ਵੇਲ ਵੀ ਥਣ ਚਾਰ ਹੀ, ਉਹ ਮਰੀ ਜੀ ਮਗਰ ਉਹਦਾ ਕੋਈ ਨਾਮ ਮਾਤਰ ਹੀ ਹੈ।
ਓਕੇ, ਓਕੇ। ਦੱਸ ਕੇ ਲੈ ਚਲੋ ਜੀ।
ਤੂੰ ਬੱਚਾ ਦੇਖ ਬਾਕੀ ਤੋਰੀ ਤਾਰੀ ਬੱਚੇ ਦੀ ਤੁਰਦਾ ਤੁਰਦਾ।
ਬਾਕੀ ਸਮੇਂ ਪਲਿਆ ਵਾ ਉਵੇਂ ਨਹੀਂ ਹਨਾ।
ਬਾਹਲੀ ਜਾਨ ਚਾ, ਕੋਈ ਐ ਨਹੀਂ ਵੀ ਬੰਦੀ ਲਿੱਸੜ ਜੀ ਵੱਛੀ ਆ।
ਓਕੇ ਜੀ।
ਪੂਰੀ ਬੰਦੇ ਦੀ ਸਾਂਭੀ ਵੀ ਹੈ, ਇਕੱਲੇ ਦੁੱਧ ਤੇ ਬੱਚਾ ਪਲਿਆ ਹੋਇਆ।
ਬਾਕੀ ਦੀ ਗੱਲ ਬਰੀਡ ਚੰਗੀ ਦੇ ਤਾਂ ਪੈਸੇ ਲੈਣੇ ਹੀ ਲੈਣੇ ਆ ਹਨਾ।
ਬਾਕੀ ਯਾਰ ਜਾਨਵਰ ਨਹੀਂ ਪੈਸੇ ਲਵਾਉਣੇ ਆਪਾਂ, ਕੋਈ ਨਹੀਂ ਬੰਦਾ ਲਵਾ ਸਕਦਾ।
ਤੇ ਸ਼ਿਕਾਰੇ ਥਣ ਨਾ ਸਾਰੀਆਂ ਦੇ ਐਂ ਲੱਗਦੇ ਜਿਵੇਂ ਗੱਭਣਾਂ ਹੁੰਦੀਆਂ ਹਨਾ।
ਬਾਕੀ ਝੋਲੀਆਂ ਦੇਖ ਲੈ, ਤੈਨੂੰ ਆਪੇ ਦੱਸਣਗਾ ਬੱਚੇ ਗੱਭਣਾਂ ਵਰਗੀਆਂ ਝੋਲੀਆਂ ਲਈ ਫਿਰਦੀਆਂ।
ਠੀਕ ਆ ਵੀਰੇ।
ਹਾਂ।
ਤੇ ਇਹਦੀ ਬਾਈ ਫਿਰ ਕੀ ਡਿਟੇਲ, ਕਿੰਨੇ ਪੈਸੇ?
ਦੋਨੇ ਜੋੜੇ ਦੇ ਮੁੱਲ ਕਰਾਂਗੇ 50,000 ਰੁਪਈਆ।
ਠੀਕ ਆ।
ਹਾਂ, ਮਾਣ ਤਾਨ ਕਰ ਦਿਆਂਗੇ। ਬਾਕੀ ਥਣ ਦਿਖਾ ਦੇ ਲੈ।
ਆਹ ਦੇਖੋ ਜੀ। Okay, okay.
ਥਣ ਦੇਖ ਲੈ, ਦਿਖਾ ਦੇ ਝੋਲੀਆਂ, ਗੱਭਣਾਂ ਦੀ ਝੋਲੀ ਲੈ।
ਆਹ ਤਾਂ ਨਾਮ ਮਾਤਰ ਹੀ ਆ, ਨਾ ਜੀ।
ਇਹਦਾ ਜਮਾ ਮਾੜਾ ਜਿਹਾ ਇਹਦਾ ਬੂਟੇ ਪਰ ਦੱਸ ਕੇ ਦੇਣਾ।
ਹੋਰ ਬੰਦੇ ਨੇ ਤਾਂ ਹੋਰ ਬੰਦੇ ਨੇ ਤਾਂ ਦੱਸਣੀ ਵੀ ਨਹੀਂ ਸੀ।
ਬੱਚਾ ਦੇਖ ਲੈ। ਉਹਦਾ ਆਪਾਂ ਬੰਦੇ ਨੂੰ ਜਾਂ ਛੇਤੀ ਆ ਜੇ ਬੰਦਾ ਜੱਜਮੈਂਟ ਹੀ ਨਹੀਂ ਕਰ ਸਕਦਾ, ਆਪਾਂ ਪਹਿਲਾਂ ਦੱਸਣਾ, ਬਾਕੀ ਆਪਾਂ ਗਾਂਹ ਨੂੰ ਵੀ ਜਾਨਵਰ ਦੇਣੇ ਆ।
ਠੀਕ ਆ ਵੀਰੇ।
ਹੁਣ ਆਪਾਂ ਪਹਿਲਾਂ ਵੀਡੀਓ ਪਾਈ ਆ, ਇੰਨੇ ਕੁ ਫੋਨ ਆਏ ਆ, ਸੁਣੇ ਨਹੀਂ ਗਏ ਬੱਚਿਆਂ ਦੇ।
ਠੀਕ ਆ, ਤੇ ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ, ਇਹਨਾਂ ਦਾ ਰੇਟ 50,000 ਦੋਨਾਂ ਦਾ ਹਨਾ?
ਦੋਨਾਂ ਜੋੜੇ ਦੇ 50,000 ਰੁਪਏ, ਮਾਣ ਤਾਨ ਕਰਾਂਗੇ ਦੋਨਾਂ ਦਾ।
ਇਹਦੇ ਵੀ ਚਾਰ ਹੀ ਥਣ?
ਇਹਦੇ ਵੀ ਚਾਰ ਥਣ ਆ, ਪਹਿਲਾਂ ਬੂਟੇ ਥਣ ਦਿਖਾ ਦੇ ਚੱਲ।
ਓਕੇ ਜੀ ਵੀਰੇ, ਆਹ ਦੇਖੋ।
ਲੈ।
ਵੀਰੇ ਤੇਰੀਆਂ ਨਾ ਜਿਹੜੀ ਸਿਲੈਕਸ਼ਨ ਆ ਬਹੁਤ ਵਧੀਆ ਹਨਾ।
ਹਾਂ, ਬਾਕੀ ਬੱਚੇ ਨਹੀਂ ਆਪਾਂ ਮਾੜੇ ਲੈਂਦੇ।
ਉਵੇਂ ਨਹੀਂ ਗੱਲ ਹੈਗੀ। ਲੈ ਜਾਓ, ਖੋਲੋ ਜੀ।
ਬਾਕੀ ਆ ਜੇ ਕੋਈ ਮਨ ਵਧੀਆ ਆਪਾਂ ਪਹੁੰਚ ਹੀ ਕਰ ਦਿਆਂਗੇ ਮਨ 50,000 ਰੁਪਏ।
ਓਕੇ ਜੀ।
ਦੋਨੇ ਬੱਚਿਆਂ ਦੀ।
ਤੇ ਬਾਕੀ ਦਾ ਮੌਕੇ ਤੇ ਜ਼ਰੂਰ ਮਾਣ ਤਾਨ ਵੀ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ।
ਹਾਂ।
ਆਏ ਗਏ ਬੰਦੇ ਦਾ ਵੀ ਹੋ ਜਾਂਦਾ। ਬਾਕੀ ਦਾ ਇਹਨਾਂ ਦੀਆਂ ਲੱਤਾਂ ਦੀ ਗਾਰੰਟੀ ਆ, ਖਾਂਦੀਆਂ ਪੀਂਦੀਆਂ ਦੀ ਗਾਰੰਟੀ ਆ।
ਬਾਕੀ ਨਾ ਤੂੰ ਵੱਛੀਆਂ ਹਰੇਕ ਬੰਦਾ ਕਹਿ ਦਿੰਦਾ, ਤੂੰ ਲੱਤਾਂ ਲੁੱਤਾਂ ਦੇ, ਬਾਕੀ ਥਣ ਝੋਲੀਆਂ ਦਿਖਾ ਦੇ, ਗੱਭਣਾਂ ਵਾਲੀਆਂ ਝੋਲੀਆਂ ਲੈ ਲੈ।
ਇਹਨਾਂ ਨੇ ਸਾਰੀਆਂ ਨੇ 20 ਤੋਂ ਪਲੱਸ ਵਾਲੀਆਂ ਤਿਆਰ ਹੋਣਾਗਾ।
ਇਹਦਾ ਚੰਗੇ ਦੁੱਧ ਵਾਲੇ ਬੱਚੇ ਆ ਸਾਰੇ ਯਾਰ। ਤੂੰ ਬਾਕੀ ਤੋਤੀ ਤਾਤੀ ਦਿਖਾ ਦੀ, ਬਾਕੀ ਉੱਤੋਂ ਪੱਧਰ ਪੁੱਧਰ ਵੱਛੀ ਦੇਖ ਕਿੰਨੀ ਹੈ।
ਹਾਂ, ਸਟ੍ਰੇਟ ਆ ਹਨਾ ਢੂਈ ਤਾਂ ਇਹਦੀ।
ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬੱਚਾ।
ਆਹ ਦੇਖੋ ਜੀ, 3 ਨੰਬਰ ਦਿਖਾ ਰਹੇ ਆ, ਦੋਨਾਂ ਦਾ ਮੁੱਲ ਰੇਟ 50,000 ਰੁਪਇਆ, ਮਾਣ ਤਾਨ ਹੋ ਜਾਣਾ ਠੀਕ ਆ ਜੀ।
50,000 ਰੁਪਏ ਇਹਨਾਂ ਦੀ ਯਾਰ। ਦੋਨੇ ਬੱਚਿਆਂ ਦੀ।
ਤੇ ਬੱਚੇ ਬਹੁਤ ਪਿਆਰੇ ਆ।
ਬਾਕੀ ਤੈਨੂੰ ਕੁਆਲਿਟੀ ਦਿਖਾ ਦੇ ਬੱਚਿਆਂ ਦੀ।
ਫੇਸ ਦਿਖਾਓ।
ਹਾਂ, ਬਸ ਬਾਹਰ ਦਿਖਾ ਦੀ।
ਆਹ ਦੇਖੋ ਜੀ। ਸ਼ਿਕਾਰੇ ਠੀਕ ਆ।
ਪੂਰੀ ਨਸਲ ਆ।
ਕੋਈ ਕ੍ਰਾਸਿੰਗ ਨਹੀਂ ਇਹਦੇ ਚ ਕਾਹੇ ਦੀ ਵੀ ਹੈਗੀ ਹੈ ਨਾ।
ਯਾਰ ਕੋਈ ਨਹੀਂ, ਮੰਨ ਕੇ ਚੱਲੋ ਦੋ ਦੋ ਤਿੰਨ ਤਿੰਨ ਮਹੀਨੇ ਸਾਂਭਣ ਵਾਲੇ ਆ ਬੱਚੇ, ਬੱਚੇ ਹੈ ਬਹੁਤ ਜ਼ਿਆਦਾ ਚੰਗੇ ਨੇ।
ਤੇ ਸ਼ਿਕਾਰੇ ਹੁਣ ਆਪਾਂ ਕਰ ਲਈਏ 3 4 ਨੰਬਰ ਦੀ।
ਹਾਂ, ਇਹ 4 ਨੰਬਰ ਹੈ।
ਇਹ ਤਾਂ ਅੱਜ ਜਾ ਕੇ ਅਗਲਾ AI ਕਰਾ ਸਕਦਾ ਜੀ ਹਨਾ।
ਹੋਈਆਂ ਹੋਈਆਂ।
ਹੋਈਆਂ ਹੋਈਆਂ।
ਉਹਨਾਂ ਦੇ 26 26 ਦਿਨ ਹੋ ਗਏ ਟੀਕਾ ਭਰੇ ਨੂੰ, ਇੱਕੇ ਘਰੋਂ ਲਈ ਹੈ ਜੋੜੀ।
ਦੱਸ ਕੇ ਦਿੱਤੀ ਅਗਲੇ ਨੇ।
ਹਾਂ, ਆਪਾਂ ਕਹਿ ਕੇ ਦਿੱਤੀ, ਆਪਾਂ ਖਾਲੀ ਮੰਨ ਕੇ ਲੈਣਾ, ਦੇਣਾ ਖਾਲੀ ਮੰਨ ਕੇ ਆ।
ਉਹ ਅਗਲੇ ਦੇ ਕਰਮ।
26 26 ਦਿਨ ਹੋ ਗਏ ਬੱਚੇ 100 ਵਿੱਚੋਂ ਗੱਭਣ ਹੋਣਗੀਆਂ।
ਅਗਲੇ ਦੇ ਕਰਮ ਆ ਉਹਦਾ।
ਉਹ ਬਾਕੀ ਅਗਲੇ ਦੀ ਕਿਸਮਤ ਹੈ।
ਖੋਲੋ ਪੁੱਤ ਇਹਨੂੰ ਵੀ। ਤੇ ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਬਾਕੀ ਨਾ ਯਾਰ ਤੈਨੂੰ ਬੱਚੇ ਕੁਆਲਿਟੀ ਦੱਸਣਗੇ, ਤੂੰ ਬਾਕੀ ਦੇਖ ਜਾਨ ਜਿੰਦ ਕਿੰਨੀ ਆ ਬੱਚਿਆਂ ਦੀ।
ਇਹ ਤਾਂ ਲੱਕ ਨੂੰ ਹੱਥ ਲਾਉਣ ਵਾਲੀਆਂ ਬੱਚੀਆਂ।
ਇਹ ਤਾਂ ਇਹ ਮੰਨ ਕੇ ਚੱਲੋ ਯਾਰ, ਜੇ ਮੂਹਰੋਂ ਮੰਨ ਹੁਣ ਮੈਂ ਟੀਕੇ ਦੇ 100 ਵਿੱਚ ਹੈ ਗੱਭਣੀ। ਬਾਕੀ ਉਹ ਖੁੱਲੀਆਂ ਆਈਆਂ ਬੱਚੀਆਂ ਟੱਪਦੀਆਂ ਦੇਖ ਕੇ ਮੈਂ ਤੈਨੂੰ ਆਪੇ ਦੱਸਣਗੀਆਂ।
ਬਾਕੀ ਇਹ ਸਾਂਭੀਆਂ ਮੰਗਾਉ ਨਹੀਂ ਵੀ ਸੈੱਟ ਸੈੱਟ ਵਾਲਾ ਕੰਮ ਨਹੀਂ ਇਹ।
ਪੂਰੀਆਂ ਸਾਹਮਣੇ ਬੱਚੀਆਂ। ਬਾਕੀ ਤੂੰ ਉੱਤੋਂ ਦੇਖ ਐ ਪੱਧਰ ਪੁੱਧਰ ਦੇਖੋ, ਚਾਰੇ ਥਾਂ ਕੋਈ ਭੋਰ ਤੱਕ ਨਹੀਂ।
ਆਹ ਦੇਖੋ ਜੀ ਥਣ।
ਤੇ ਬਾਕੀ ਤੂੰ ਬੱਚੇ ਨੂੰ ਦੇਖ ਜਾਨ ਕਿੰਨੀ ਖੁੱਲੀ ਫਿਰਦੀਆਂ ਤੇ ਪੂਰੀਆਂ ਭਾਈ ਦੀਆਂ ਬੱਚੀਆਂ ਖੁੱਲੀਆਂ ਆਈਆਂ ਨਾ
ਓਕੇ ਜੀ। ਤੇ ਬਾਕੀ ਦਾ ਜੇ ਰਹਿ ਗਈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਗਈ ਹਨਾ।
ਜਿਆਦੇ ਮੰਨ ਕੇ ਚੱਲ। ਅੱਗੇ ਵੀ ਆਪਾਂ ਉਹਦੇ ਦੋ ਬੱਚੀਆਂ ਦੀ ਵੀਡੀਓ ਪਾਈ ਸੀ, ਉਹ ਵੀ ਬੰਦੇ ਨੇ ਇੰਨੇ ਕੁ ਫੋਨ ਆਏ ਆ, ਸੁਣੀ ਨਹੀਂ ਗਈ।
ਓਕੇ ਜੀ। ਤੇ ਸ਼ਿਕਾਰ
ਇਹ ਦੋਨਾਂ ਦਾ ਆਪਾਂ 53,000 ਰੁਪਏ ਚ ਪਹੁੰਚ ਕਰਨੀ ਜਮਾ।
ਇਹਨਾਂ ਦਾ ਜਮਾਂ ਹੀ ਜਾਇਜ਼ ਰੇਟ ਰੱਖਤਾ ਹਨਾ।
ਜੇ ਗੱਭਣ ਹੋ ਗਈ ਕੱਲੀ ਬੱਚੀ 60-60,000 ਰੁਪਏ ਦੀ ਆਪਣੇ ਯਾਰ ਆਪੇ ਵੇਖਣਗੇ।
ਹੈਗੀ ਆ, ਵੇਚੀ ਜਾਂਦੇ ਆਪਣੇ ਚੈਨਲਾਂ ਤੇ ਵਿਕੀ ਜਾਂਦੇ।
ਇਹੋ ਜਿਹੀ ਬੱਚੀ ਦਾ ਮੁੱਲ ਅਗਲਾ ਕੱਲੀ ਦਾ ਕਰਦਾ 30-35,000 ਰੁਪਈਆ।
ਆਹ ਦੇਖੋ ਝੋਲੀਆਂ।
ਤੂੰ ਐਂ ਦੇ ਜੇ ਬੱਚੀਆਂ ਗੱਭਣਾ ਯਾਰ, ਬੱਚੀਆਂ ਕੱਲੀ 60-60,000 ਰੁਪਏ ਦੀ ਬੱਚੀ ਹੈ।
ਓਕੇ। ਤੇ ਹੁਣ ਆਪਾਂ
ਬਾਕੀ ਤੂੰ ਕੁਆਲਿਟੀ ਦਾ ਮੂੰਹ ਵੀ ਦੱਸੋ ਬੱਚੀ ਹੈ ਬਾਕੀ ਚੰਗੀ ਹੈ ਤੇ ਜੇਤੀ ਜਾਤ ਦੇ ਬੱਚੀ ਦੀ।
ਵਾਕਈ ਹੈਗਾ। ਤੇ ਬਾਕੀ ਦਾ ਕੱਦ ਬਾਈ ਦੇ ਹਿਸਾਬ ਨਾਲ ਜੱਜ ਕਰ ਲਿਓ।
ਬਾਕੀ ਪੱਧਰ ਪੁੱਧਰ ਦੇਖ, ਆਪਣਾ ਹੋਊਗਾ ਜੀ ਮਨ 5.5 ਦੇ ਆਸੇ ਪਾਸੇ, 5-6 ਹੋਊਗਾ।
ਆਪਣਾ ਕੱਦ ਕਿੰਨਾ ਸੀਗਾ ਰੇ? ਓਕੇ ਜੀ, ਠੀਕ ਆ ਵੀਰੇ। ਤੇ ਇਹ ਤਾਂ ਬਸ ਇਹ ਆਈ ਇਹਨਾਂ ਦੀ ਹੋਈ ਵੀ ਆ।
ਇਹਦਾ ਹੋਈ ਵੀ ਆ, ਬਾਕੀ ਹਜੇ ਕੋਈ ਤਾਪ ਆਪਾਂ ਨਹੀਂ ਦਿੱਤਾ, ਆਪਣੇ ਕੋਲ ਗੱਲ ਆਈਆਂ।
ਠੀਕ।
ਬਾਕੀ ਬੱਚੀਆਂ ਆਪੀ ਦੱਸਣਗੇ, ਬਾਕੀ ਚੰਗੀਆਂ।
ਤੇ ਲਾਸਟ ਤੇ
ਇਹਦਾ ਵੀ ਥਣ ਚਾਰ ਦਿਖਾ ਦੇ, ਚਾਰ ਹੀ ਥਣ ਆ, ਪਹਿਲਾਂ ਥਣ ਦਿਖਾ ਦੇ ਸਮਾਨ ਕੇ ਸਭਨਾ ਹੈਗੀ ਝੋਲੀ ਇਹਦੇ ਵੀ।
ਗਾਜਰਾਂ ਵਰਗੇ ਥਣ ਹੋਣੇ ਹੀ ਆ ਇਹਨਾਂ ਦੇ।
ਹਾਂ, ਪੂਰਾ ਚੰਗਾ ਥਣ ਲੇਵਾ ਲੈ, ਉਹ ਦਿਖਾ ਦੇ।
ਖੋਲੋ ਜੀ।
ਇਹਦੇ ਵੀ ਟੀਕਾ ਲੱਗਿਆ ਵਾ, ਟੀਕੇ ਵੀ ਦੋਨੇ ਵਧੀਆ ਲੱਗੇ ਵੇ, ਉਹ ਵੀ ਬੰਦੇ ਤੋਂ ਡਿਟੇਲ ਲੈ ਕੇ ਦੇ ਦੇ ਕਿਹੜੇ ਟੀਕੇ ਤੋਂ ਗੱਭਣਾ।
ਠੀਕ ਹੈ, ਇਹਦੇ ਵੀ ਲੱਗਿਆ ਵਾ। ਓਕੇ। ਤੇ ਕੱਦ ਕਾਠ ਬੜਾ ਇਹਦਾ ਵੀ ਹਨਾ।
ਕੱਦ ਬਹੁਤ ਜ਼ਿਆਦਾ ਚੰਗੀ ਹੈ ਬੱਚੀ ਆ, ਬਾਕੀ ਪੱਧਰੀ ਪੁੱਧਰੀ ਬਹੁਤ ਆ, ਸਮੀ ਪਲੀ ਬਹੁਤ ਹੈ। ਬਾਕੀ ਆ ਮਾੜੀ ਬੱਚੀ ਆਪਾਂ ਲੈਂਦੀ ਨਹੀਂ, ਬੱਚੀਆਂ ਆਪਣੀਆਂ ਵਿਕਦੀਆਂ ਉਹ ਵੀਡੀਓ ਪਾਉਂਦੇ ਆ।
ਓਕੇ ਜੀ, ਠੀਕ ਆ ਵੀਰੇ।
ਬਾਕੀ ਥੋੜਾ ਰੱਸੇ ਦਾ ਕਰਦੇ ਆ, ਖੁੱਲੀ ਆਈ ਹੈ।
ਖੁੱਲੀਆਂ ਆਈਆਂ ਹੋਣਗੀਆਂ। ਠੀਕ ਆ ਜੀ।
ਹਾਂ, ਖੁੱਲੀਆਂ ਆਈਆਂ ਹੁਣ। ਬਾਕੀ ਤੂੰ ਬੱਚੀ ਦੀ ਕੁਆਲਿਟੀ ਦਿਖਾ ਜੀ ਵੀ। ਬਾਕੀ ਚਾਰ ਹੀ ਥਣ ਹੈ, ਪੂਰੀ ਦਿਖਾ ਦੇ, ਪੱਧਰ ਪੁੱਧਰ ਬਲੀ ਆ, ਬਹੁਤ ਕੱਦ ਦੇ ਬੱਚੀ ਦਾ।
ਓਕੇ ਜੀ, ਓਕੇ ਓਕੇ। ਤੇ ਸਰਕਾਰੇ ਮੁੱਲ ਦੋਨਾਂ ਦਾ ਬਹੁਤ ਜਾਇਜ਼ ਰੱਖਿਆ ਇਹਨਾਂ ਦਾ।
ਮੁੱਲ ਯਾਰ ਆਪਾਂ ਮੰਨ ਕੇ ਆਪਾਂ ਜਾਇਜ਼ ਮਾਇਜ਼ ਨਹੀਂ ਵੇਚਣੀਆਂ, ਆਪਾਂ ਮੁੱਲ ਨਹੀਂ ਕਰਕੇ ਵੇਚਣੀਆਂ।
ਆਹ ਦੇਖੋ ਜੀ।
ਇਹਦਾ ਆਪਾਂ ਇਹ ਦੇਖਣਾ ਵੀ ਬੱਚੀਆਂ ਆਪਾਂ ਲਿਆ ਕੇ ਵੇਚਦੇ ਵੀ ਜਾਇਜ਼ ਭਾਅ ਨਾਲ ਦੇਣੀਆਂ ਬੱਚੀਆਂ, ਗਾਹਕ ਹੀ ਬਣਾਉਣਾ ਆਪਾਂ।
ਲੈ ਚਲੋ, ਲੈ ਚਲੋ, ਜਾਇਜ਼ ਭਾ। ਬਾਕੀ ਲਾਟ ਵਾਂਗੂ ਜਾਗਦੀਆਂ ਸਾਰੀ, ਇੱਕ ਤੋਂ ਇੱਕ ਵੱਧ ਕੇ ਆ ਹਨਾ।
ਬਾਕੀ ਬੱਚੀਆਂ ਤੂੰ ਆਪ ਹੀ ਦੱਸ ਦੇਗਾ ਵੀ ਵਾਕਈ ਬੱਚੇ ਚੰਗੇ ਆ ਯਾਰ।
ਓਕੇ ਜੀ, ਓਕੇ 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 ਓਕੇ।
ਆਪਣਾ ਉਹ ਕੰਮ ਨਹੀਂ ਵੀ ਬੱਚੇ ਲਿਆ ਕੇ ਆਪਾਂ ਖੁਸ਼ਕੀਆ ਲਏ, ਉਹ ਜਾਨ ਵਾਲੇ ਬੱਚੇ ਲੈਣੇ ਆ ਪੂਰੇ।
ਵੀ ਨਹੀਂ ਮਿਲਦੇ ਤਾਂ ਨਾ ਮਿਲਣ, ਲੈਣੇ ਆ ਤਾਂ ਚੰਗੇ ਹੀ ਲੈਣੇ।
ਨਾ ਮੈਨੂੰ ਕੋਈ ਚੱਕਰ ਨਹੀਂ ਯਾਰ, ਆਪਾਂ ਇਹਨੂੰ ਵੀ ਲੈਣੀ ਆ, ਬੱਚਾ ਲੈਣਾ ਚੰਗਾ ਹੈ।
ਝੋਲੀ ਇੱਕ ਵਾਰੀ ਫੇਰ ਦਿਖਾ ਦਈਏ।
ਲੈ ਦਿਖਾ ਦੇ ਝੋਲੀ, ਚਾਰ ਥਣ ਹੈ, ਕੱਦ ਦਿਖਾ ਦੀ, ਪੂਰਾ ਫੁੱਲ ਕੱਦ, ਸਾਰੇ ਬੱਚਿਆਂ ਨਾਲੋਂ ਵੱਧ ਕੱਦ ਹੈ।
ਆਹ ਦੇਖੋ, ਓਕੇ। ਕੱਦ ਕਾਠ ਫੁੱਲ ਤੇ ਦੋਨਾਂ ਦੇ ਲੱਗੇ ਪਏ ਟੀਕੇ।
ਪੂਰੀ ਕੁਆਲਿਟੀ ਦਿਖਾ ਦੇ ਲੈ।
ਆਹ ਦੇਖੋ ਜੀ।
ਆਪਾਂ ਇਹਨਾਂ ਉਹਨੇ ਵੀ ਕੁਆਲਿਟੀ ਦੇਖ ਬੱਚੀ ਦੀ, ਪੂਰੀ ਕੁਆਲਿਟੀ ਹੈ।
ਨਹੀਂ ਠੀਕ ਆ, ਫੁੱਲ ਸਾਈਜ਼
ਇਹ ਦੰਦੋਂ ਖੀਰੀ ਹੈ, ਇਹ ਦੋ ਦੰਦ ਆ, ਇਹ ਖੀਰੀ ਆ ਜਮਾ।
ਤੇ ਦੂਜੀਆਂ ਖੀਰੀਆਂ ਸਾਰੀਆਂ।
ਹਾਂ, ਉਹ ਵੀ ਖੀਰੀ ਆ, ਇਹ ਵੀ ਖੀਰੀ ਆ।
53,000 ਸੀਗਾ ਇਹਨਾਂ ਦਾ।
ਇਹ ਆਪਾਂ 53,000 ਚ ਪਹੁੰਚ ਕਰਾਂਗੇ, ਮਾਨਤਾਨ ਵੀ ਕਰ ਦਾਂਗੇ ਥੋੜਾ ਬਹੁਤਾ ਯਾਰ।
ਓਕੇ, ਜਿੱਥੇ ਮਰਜ਼ੀ ਹੋ। ਠੀਕ ਆ ਵੀਰੇ। ਤੇ
ਮੰਨ ਕੇ ਚਲੋ 100 ਕਿਲੋਮੀਟਰ ਵੱਧ ਕੇ ਇਹਦੀ ਵੀ ਪਹੁੰਚ ਹੋਊਗੀ, 100 ਕਿਲੋਮੀਟਰ ਬਾਅਦ ਇਹਦੀ ਵੀ ਪਹੁੰਚ ਹੋ ਜੂ।
ਓਕੇ।
ਹਾਂ, 100 ਕਿਲੋਮੀਟਰ ਬਾਅਦ ਦੋ ਤਿੰਨ ਦਿਨ ਬੱਚਿਆਂ ਦੀ ਪਹੁੰਚ ਹੋਊਗੀ। ਇਹਦਾ ਆਪਾਂ 27-28,000 ਰੁਪਇਆ ਮੁੱਲ ਕਰਿਆ।
ਇਹਨਾਂ ਦਾ ਤੇ ਇਹਨਾਂ ਦਾ 50।
ਹਾਂ, ਇਹਨਾਂ ਦਾ 50,000 ਰੁਪਏ ਚ ਪਹੁੰਚ ਕਰ ਦਿਆਂਗੇ ਯਾਰ।
ਓਕੇ ਜੀ। ਤੇ ਇਹਦਾ 28,000। ਤੇ ਸਗਾਰੇ ਬੱਚਾ ਬਹੁਤ ਪਿਆਰਾ ਹਨਾ।
ਹਾਂ, ਬੱਚਾ ਦੇਖ ਲਓ, ਬੱਚੇ ਬਾਹਲੇ ਪਿਆਰੇ ਬੱਚੇ ਆ।
ਕਬੂਤਰ ਵਰਗੀ ਵੱਛੀ ਪਈ ਆ।
ਇਹਦਾ ਵੱਛੀ ਦਾ ਕੋਈ ਦੇਖਿਆ ਜਿਹੜਾ ਮੰਨ ਕੇ ਚੱਲ ਜੇ ਵੱਛੀ ਇਹ ਤਿਆਰ ਕਰਨੀ ਹੋਵੇ ਵੱਛੀ ਨਾ, ਜਿੰਨਾ ਆਪਾਂ ਕਹੀ ਜਾਂਦੇ ਆ, ਅਸੀਂ 50,000 ਰੁਪਏ ਖਾ ਕੇ ਇੰਨੀ ਤਿਆਰ ਹੁੰਦੀ ਹੈ।
ਓਕੇ ਜੀ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਤੇ ਨੰਬਰ ਫੇਰ ਬੋਲ ਦਿਓ ਜੀ।
9501433579।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ।
ਓਕੇ ਜੀ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।